ਵਿੱਚ ਕਿਸੇ ਮੁਕਾਮ ਤੇ ਪਹੁੰਚਣਾ ਹੈ ਨਾ, ਕਿਸੇ ਮੁਕਾਮ ਤੇ, ਤੇ ਲੋਕਾਂ ਦੀਆਂ ਨੈਗੇਟਿਵ ਗੱਲਾਂ ਸੁਣਨ ਤੋਂ ਬਚੋ। ਜੇ ਕਿਸੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਹੋ, ਜੇ ਸਫਲਤਾ ਹਾਸਲ ਕਰਨੀ ਹੈ ਨਾ, ਲੋਕਾਂ ਦੀਆਂ ਨੈਗੇਟਿਵ ਗੱਲਾਂ ਉਹ ਸੁਣਨ ਤੋਂ ਜਿੰਨਾ ਬਚ ਸਕਦੇ ਹੋ ਬਚੋ। ਲੋਕਾਂ ਦਾ ਕੰਮ ਹੈ, ਉਹਨਾਂ ਨੇ ਤੇ ਕਹੀ ਜਾਣਾ। ਚੰਗਾ ਕੰਮ ਕਰ ਲੋ ਤਾਂ ਵੀ ਕਹੀ ਜਾਣਾ, ਮੰਦਾ ਕਰ ਲੋ ਤਾਂ ਵੀ ਕਹੀ ਜਾਣਾ। ਅਸੀਂ ਕਰਨੇ ਚੰਗੇ ਹੀ ਨੇ, ਅਸੀਂ ਕਰਨੇ ਚੰਗੇ ਕੰਮ ਨੇ, ਪਰ ਲੋਕਾਂ ਦੀਆਂ ਇਹ ਨੈਗੇਟਿਵ ਗੱਲਾਂ ਦੀ ਪਰਵਾਹ ਨਹੀਂ ਕਰਨੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਪਰਵਾਹ ਕਰੀਏ ਵੀ ਕਿਉਂ? ਜਦੋਂ ਭੁੱਖੇ ਮਰਦੇ ਆ, ਸਾਡੇ ਘਰ 'ਚ ਰਾਸ਼ਨ ਪਾਉਣ ਨਹੀਂ ਆਉਂਦਾ ਕੋਈ। ਹਾਂਜੀ, ਐਵੇਂ ਅਸੀਂ ਫਿਰ ਇਹਨਾਂ ਦੀ ਟੈਨਸ਼ਨ ਕਿਉਂ ਲਈਏ? ਹਾਏ ਫਲਾਣੇ ਨੇ ਫਲਾਣੀ ਗੱਲ ਕਰਤੀ, ਉਹਨੇ ਇਦਾਂ ਮਿਹਣਾ ਮਾਰਤਾ, ਉਹਨੇ ਆਹ ਗੱਲ ਕਰਤੀ। ਪਰਵਾਹ ਕਰਨੀ ਆਪਣੇ ਗੁਰੂ ਰਾਮਦਾਸ ਦੀ ਕਰ, ਪਰਵਾਹ ਕਰਨੀ ਆਪਣੇ ਬਾਬਾ ਦੀਪ ਸਿੰਘ ਦੀ ਕਰ, ਪਰਵਾਹ ਕਰਨੀ।